ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਜੌਬਸ ਐਂਡ ਕਰੀਅਰ ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਇਸ ਵੀਡੀਓ ਦੇ ਵਿੱਚ ਦੋ ਨੋਟੀਫਿਕੇਸ਼ਨ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ, ਜੋ ਅੱਜ ਹੀ ਜਾਰੀ ਹੋਏ ਆ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ ਵੱਲੋਂ ਇਹ ਦੋਨੋਂ ਨੋਟੀਫਿਕੇਸ਼ਨ ਰੈਗੂਲਰ ਵੈਕੈਂਸੀ ਦੇ ਜਾਰੀ ਕੀਤੇ ਗਏ ਆ। ਤਾਂ ਵੱਖ-ਵੱਖ ਪੋਸਟਾਂ ਇਹਨਾਂ ਵੱਲੋਂ ਜਾਰੀ ਹੋਈਆਂ ਇਹਨਾਂ ਨੋਟੀਫਿਕੇਸ਼ਨਸ ਦੇ ਵਿੱਚ। ਤਾਂ ਵਾਰੀ-ਵਾਰੀ ਦੋਨੋਂ ਨੋਟੀਫਿਕੇਸ਼ਨ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਪੂਰੀ ਜਾਣਕਾਰੀ ਦੇ ਲਈ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ ਜੀ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਦੋ ਨੋਟੀਫਿਕੇਸ਼ਨ ਹੈ ਜੋ ਜਾਰੀ ਹੋਏ, ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਬਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਵੱਲੋਂ ਵੱਖ-ਵੱਖ ਰੈਗੂਲਰ ਬੇਸ ਤੇ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਅਸਾਮੀਆਂ ਦੀ ਗੱਲ ਕਰ ਲੈਂਦੇ ਹਾਂ ਤੁਹਾਡੇ ਨਾਲ। ਜੂਨੀਅਰ ਇੰਜੀਨੀਅਰ ਦੀਆਂ 10 ਪੋਸਟਾਂ ਜਾਰੀ ਹੋਈਆਂ ਜੀ। ਫਾਰਮੇਸੀ ਅਫਸਰ ਦੀਆਂ 20 ਪੋਸਟਾਂ ਜਾਰੀ ਕੀਤੀਆਂ ਗਈਆਂ। ਰੈਗੂਲਰ ਆਧਾਰ ਤੇ ਇਹ ਪੋਸਟਾਂ ਰਹਿਣ ਵਾਲੀਆਂ ਤੇ ਯੋਗ ਉਮੀਦਵਾਰਾਂ ਕੋਲੋਂ ਇਹਨਾਂ ਵੱਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। 21 ਫਰਵਰੀ ਤੋਂ ਅਪਲਾਈ ਕਰਨਾ ਸ਼ੁਰੂ ਹੋਣਾ ਇਹਨਾਂ ਪੋਸਟਾਂ ਦੇ ਲਈ ਤੇ 13 ਮਾਰਚ ਤੱਕ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕੋਗੇ। ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ, ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਫਰੀਦਕੋਟ the, Google 'ਚ ਸਰਚ ਕਰ ਸਕਦੇ ਹੋ ਤੁਸੀਂ, ਨੋਟ ਕਰ ਸਕਦੇ ਹੋ ਜੀ, bfuhs.ac.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਡਿਟੇਲਡ ਨੋਟੀਫਿਕੇਸ਼ਨ ਇਹਨਾਂ ਵੱਲੋਂ ਹਾਲੇ ਤੱਕ ਜਾਰੀ ਨਹੀਂ ਹੋਇਆ। ਜਿਵੇਂ ਇਹਨਾਂ ਵੱਲੋਂ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਡਿਟੇਲਡ ਵੀਡੀਓ। ਇਸੇ ਤਰ੍ਹਾਂ ਹੀ ਦੂਜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਇਹਨਾਂ ਵੱਲੋਂ, ਜਿਹਦੇ ਵਿੱਚ ਰੈਗੂਲਰ ਬੇਸ ਤੇ ਹੀ 6 ਅਸਾਮੀਆਂ ਇਹਨਾਂ ਵੱਲੋਂ ਮੈਡੀਕਲ ਫਿਜ਼ਿਕਸ ਦੀਆਂ ਜਾਰੀ ਹੋਈਆਂ। 21 ਫਰਵਰੀ ਤੋਂ ਲੈ ਕੇ 13 ਮਾਰਚ ਤੱਕ ਹੀ ਇਹਨਾਂ ਅਰਜ਼ੀਆਂ ਦੇ ਲਈ ਇਹਨਾਂ ਵੱਲੋਂ ਮੰਗ ਕੀਤੀ ਗਈ ਇਹਨਾਂ ਪੋਸਟਾਂ ਦੇ ਲਈ, ਤੇ ਬਾਬਾ ਫਰੀਦ ਯੂਨੀਵਰਸਿਟੀ ਦੀ ਵੈਬਸਾਈਟ ਤੇ ਹੀ ਇਹ ਜੋ ਅਰਜ਼ੀਆਂ ਦੀ ਮੰਗ ਹੈ ਇਹਨਾਂ ਵੱਲੋਂ ਕੀਤੀ ਗਈ ਹੈ। ਇਹਨਾਂ ਪੋਸਟਾਂ ਦਾ ਵੀ ਡਿਟੇਲਡ ਨੋਟੀਫਿਕੇਸ਼ਨ ਹਾਲੇ ਜਾਰੀ ਨਹੀਂ ਹੋਇਆ। ਜਿਵੇਂ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ ਇੱਕ ਡਿਟੇਲਡ ਵੀਡੀਓ ਦੋਨਾਂ ਨੋਟੀਫਿਕੇਸ਼ਨਸ ਦੀ। ਤਦ ਤੱਕ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਨੌਕਰੀਆਂ ਦੀ ਜਾਣਕਾਰੀ ਲਈ, ਨੌਕਰੀਆਂ ਦੇ ਅਪਡੇਟ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।